ਹੈਲੋ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਵ ਤੇ ਆਉਣ ਦੀ ਮਿਹਰਬਾਨੀ, ਬਾਬਾ ਨਾਨਕ ਜੀ ਚੜ੍ਹਦੀ ਕਲਾ ਰੱਖੇ। ਤਿੰਨ ਲਾਈਵ ਤੇ। ਹੋਰ ਵੀਰੇ ਸੁਣਾਓ ਗੱਲਾਂ ਬਾਤਾਂ, ਬਾਰਿਸ਼ ਦਾ ਮੌਸਮ ਬਣ ਗਿਆ ਤੇ ਹੋਰ ਤੁਸੀਂ ਗੱਲਾਂ ਬਾਤਾਂ ਸੁਣਾ ਦਿਓ ਕਿੱਦਾਂ, ਕਿਉਂਕਿ ਬਾਰਿਸ਼ ਬਹੁਤ, ਫਾਜ਼ਿਲਕਾ ਸ਼ਹਿਰ ਇੱਥੇ ਦਰਿਆ ਤੇ ਪਾਣੀ ਬਹੁਤ ਪਹੁੰਚ ਗਿਆ। ਬਾਕੀ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ। ਲਾਈਕ ਤੇ ਕਮੈਂਟ ਕਰ ਦਿਆ ਕਰੋ ਵੀਰੇ। ਹੋਰ ਸੁਣਾਓ ਗੱਲਾਂ ਬਾਤਾਂ, ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਸਾਰੇ ਭਰਾ, ਤੁਸੀਂ ਠੀਕ ਹੋਵੋਗੇ। ਬਸ ਸੁੱਖ ਰੱਖੇ ਪੰਜਾਬ ਤੇ ਮਾਨਾ, ਆਓ ਦੁਆਵਾਂ ਕਰੀਏ, ਮੋਹ ਹੰਕਾਰ ਨੂੰ ਛੱਡ ਕੇ ਵਾਹਿਗੁਰੂ ਦਾ ਪੱਲਾ ਫੜੀਏ ਵੀਰੇ। ਸਾਰੇ ਭਰਾ ਪ੍ਰਮਾਤਮਾ ਦਾ ਨਾਮ ਜਪਿਆ ਕਰੋ, ਲਾਈਕ ਤੇ ਕਮੈਂਟ ਕਰ ਦਿਆ ਕਰੋ। ਹੋਰ ਸੁਣਾਓ ਗੱਲਾਂ ਬਾਤਾਂ। ਧੰਨਵਾਦ। ਹੋਰ ਸੁਣਾਓ ਗੱਲਾਂ ਬਾਤਾਂ।
ਏਕ ਓੰਕਾਰ।
ਜੀ ਧੰਨਵਾਦ। ਹੋਰ ਨਵੀਂ ਤਾਜੀ ਸੁਣਾ ਦਿਓ, ਕਿੱਦਾਂ ਠੀਕ ਜੇ? ਬਾਬਾ ਨਾਨਕ ਜੀ ਚੜ੍ਹਦੀ ਕਲਾ ਰੱਖੇ। ਮਿਹਰਬਾਨੀ, ਧੰਨਵਾਦ। ਹੋਰ ਸੁਣਾ ਦਿਓ ਨਵੀਂ ਤਾਜੀ ਵੀਰੇ, ਕਿੱਦਾਂ? ਲਾਈਕ ਤੇ ਕਮੈਂਟ ਕਰ ਦਿਆ ਕਰੋ। ਧੰਨਵਾਦ ਤੁਹਾਡਾ, ਲਾਈਵ ਤੇ ਆਉਣ ਦੀ ਮਿਹਰਬਾਨੀ ਵੀਰੇ। ਹੋਰ ਨਵੀਂ ਤਾਜੀ? ਧੰਨਵਾਦ, ਧੰਨਵਾਦ ਵੀਰੇ।
ਲਾਈਵ ਤੇ ਆਉਣ ਦੀ ਮਿਹਰਬਾਨੀ, ਬਾਬਾ ਨਾਨਕ ਜੀ ਚੜ੍ਹਦੀ ਕਲਾ ਰੱਖੇ। ਹੋਰ ਸੁਣਾ ਦਿਓ ਗੱਲਾਂ ਬਾਤਾਂ। ਤੁਸੀਂ ਲਾਈਵ ਤੇ ਆਏ ਜੇ ਦੋ ਲਾਈਵ ਤੇ ਵੀਰੇ, ਲਾਈਕ ਤੇ ਕਮੈਂਟ ਕਰ ਦਿਆ ਕਰੋ। ਹੋਰ ਸੁਣਾਓ ਨਾ, ਧੰਨਵਾਦ ਤੁਹਾਡਾ। ਬਾਬਾ ਨਾਨਕ ਜੀ ਚੜ੍ਹਦੀ ਕਲਾ ਤੁਹਾਡੇ ਸਾਰਿਆਂ ਤੇ, ਹਨਾ। ਬਾਕੀ ਬਾਬੇ ਨਾਨਕ ਨੇ ਜੋ ਕਰਨਾ ਉਹਨੇ ਕਰੀ ਜਾਣਾ ਸੱਚੇ ਪਾਤਸ਼ਾਹ ਨੇ। ਤੇ ਲਾਈਵ ਤੇ ਆਉਣ ਦੀ ਮਿਹਰਬਾਨੀ। ਧੰਨਵਾਦ, ਧੰਨਵਾਦ ਤੁਹਾਡਾ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਅੱਗੇ ਅਰਦਾਸ ਕਰਦੇ, ਬਾਬਾ ਨਾਨਕ ਜੀ ਚੜ੍ਹਦੀ ਕਲਾ ਰੱਖੇ। ਧੰਨਵਾਦ, ਲਾਈਵ ਤੇ ਆਉਣ ਦੀ ਮਿਹਰਬਾਨੀ। ਬਹੁਤ ਬਹੁਤ ਮਿਹਰਬਾਨੀ। ਹੋਰ ਸੁਣਾ ਦਿਓ ਗੱਲਾਂ ਬਾਤਾਂ। ਧੰਨਵਾਦ ਲਾਈਵ ਤੇ ਆਉਣ ਦਾ। ਹੈਲੋ, ਗੁੱਡ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ। ਕੀ ਹਾਲ ਆ ਵੀਰੇ? ਲਾਈਕ ਕਰ ਦਿਓ, ਮਿਹਰਬਾਨੀ। ਬਾਬਾ ਨਾਨਕ ਜੀ ਚੜ੍ਹਦੀ ਕਲਾ ਰੱਖੇ। ਹੋਰ ਨਵੀਂ ਤਾਜੀ? ਵਾਹਿਗੁਰੂ ਸਭ ਦਾ ਭਲਾ ਕਰੇ ਵੀਰੇ। ਹੋਰ ਸੁਣਾ ਦਿਓ ਗੱਲਾਂ ਬਾਤਾਂ ਕਿੱਦਾਂ? ਪਿਆਰ ਤੁਹਾਡਾ ਸਾਰਿਆਂ ਦਾ ਠੀਕ ਹੋਵੇਗਾ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ, ਬਾਬਾ ਨਾਨਕ ਜੀ ਚੜ੍ਹਦੀ ਕਲਾ ਰੱਖਿਆ ਜੇ। ਧੰਨਵਾਦ ਵੀਰੇ, ਧੰਨਵਾਦ ਤੁਹਾਡਾ। ਹੋਰ ਸੁਣਾਓ ਵੀਰੇ ਕਿੱਦਾਂ? ਗੁੱਡ, ਵਧੀਆ ਵੀਰੇ ਵਧੀਆ, ਬਾਬੇ ਦੀ ਕਿਰਪਾ ਨਾਨਕ ਜੀ ਦੀ। ਤੁਸੀਂ ਸੁਣਾ ਦਿਓ, ਲਾਈਕ ਤੇ ਕਮੈਂਟ ਕਰ ਦਿਆ ਕਰੋ ਕਿੱਦਾਂ, ਕਿਹੜੇ ਸ਼ਹਿਰ ਤੋਂ ਹਿੰਦੀ ਜਾਂ ਪੰਜਾਬੀ ਚ ਕਮੈਂਟ ਕਰਦੇ ਆ ਜੀ। ਮਿਹਰਬਾਨੀ। ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਲਾਈਕ ਤੇ ਕਮੈਂਟ ਕਰ ਦਿਆ ਕਰੋ। ਹੋਰ ਸੁਣਾਓ ਗੱਲਾਂ ਬਾਤਾਂ, ਕੀ ਹਾਲ ਆ? ਪਰਿਵਾਰ ਤੁਹਾਡਾ ਠੀਕ ਆ? ਬਾਬਾ ਨਾਨਕ ਜੀ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ ਵੀਰੇ। ਹੋਰ ਸੁਣਾ ਦਿਓ ਨਵੀਂ ਤਾਜੀ, ਕਿੱਦਾਂ ਤੁਸੀਂ ਸਾਰੇ ਠੀਕ ਜੀ?
ਧੰਨਵਾਦ ਲਾਈਵ ਤੇ ਆਉਣ ਦੀ ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਵੀਰੇ। ਗੱਲਾਂ ਬਾਤਾਂ ਸੁਣਾ ਦਿਓ ਸਾਰੇ, ਤੁਸੀਂ ਠੀਕ ਜੇ? ਬਾਬਾ ਨਾਨਕ ਜੀ ਸਾਰਿਆਂ ਦੇ ਚੜ੍ਹਦੀ ਕਲਾ ਰੱਖੇ। ਧੰਨਵਾਦ ਤੁਹਾਡਾ ਲਾਈਵ ਤੇ ਆਉਣ ਦਾ, ਮਿਹਰਬਾਨੀ ਵੀਰੇ। ਕਮੈਂਟ ਤੇ ਲਾਈਕ ਕਰ ਦਿਆ ਕਰੋ। ਹੋਰ ਸੁਣਾਓ ਨਾ। ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਵੀਰੇ। ਕਮੈਂਟ ਤੇ ਲਾਈਕ ਕਰ ਦਿਆ ਕਰੋ। ਹੋਰ ਗੱਲਾਂ ਬਾਤਾਂ ਸੁਣਾ ਦਿਓ ਵੀਰੇ। ਧੰਨਵਾਦ ਲਾਈਵ ਤੇ ਆਉਣ ਦਾ, ਮਿਹਰਬਾਨੀ। ਬਾਬਾ ਨਾਨਕ ਜੀ ਚੜ੍ਹਦੀ ਕਲਾ ਰੱਖੇ। ਹੋਰ ਸੁਣਾ ਦਿਓ ਗੱਲਾਂ ਬਾਤਾਂ। ਹੈਲੋ, ਸਤਿ ਸ਼੍ਰੀ ਅਕਾਲ। ਹਾਂਜੀ, ਲਾਈਕ ਤੇ ਕਮੈਂਟ ਕਰ ਦਿਆ ਕਰੋ। ਹੋਰ ਸੁਣਾਓ ਗੱਲਾਂ ਬਾਤਾਂ। ਭਾਜੀ ਕੀ ਹਾਲ ਆ? ਵਧੀਆ ਵੀਰੇ, thank you, thank you, ਮਿਹਰਬਾਨੀ ਵੀਰੇ, ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਵੀਰੇ। ਹੋਰ ਸੁਣਾਓ ਗੱਲਾਂ ਬਾਤਾਂ। ਵਧੀਆ, ਧੰਨਵਾਦ ਤੁਹਾਡਾ ਲਾਈਵ ਤੇ ਆਉਣ ਦੀ ਮਿਹਰਬਾਨੀ। ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਰਾਮ ਰਾਮ। ਹਿੰਦੀ ਜਾਂ ਪੰਜਾਬੀ ਚ ਕਮੈਂਟ ਕਰ ਦਿਆ ਕਰੋ ਵੀਰੇ। ਕੀ ਹਾਲ ਆ? ਪਰਿਵਾਰ ਤੁਹਾਡਾ ਠੀਕ ਆ? ਤੁਸੀਂ ਕਿੱਥੋਂ ਹੋ? ਅਸੀਂ ਸ਼ਹਿਰ ਫਾਜ਼ਿਲਕਾ ਵੀਰੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੁਸੀਂ ਕਿਹੜੇ ਸ਼ਹਿਰ ਤੋਂ? ਧੰਨਵਾਦ ਵੀਰੇ, ਧੰਨਵਾਦ। ਛੇ ਲਾਈਵ ਤੇ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਾਈਕ ਤੇ ਕਮੈਂਟ ਕਰ ਦਿਆ ਕਰੋ ਬਾਈ। ਤੁਸੀਂ ਸਾਰੇ ਕੀ ਹਾਲ ਤੁਹਾਡਾ? ਪਰਿਵਾਰ ਠੀਕ ਹੋਵੇਗਾ? ਧੰਨਵਾਦ।
ਚੰਦ ਰਾਜਨ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਮਿਹਰਬਾਨੀ, ਧੰਨਵਾਦ। ਲਾਈਕ ਕਰ ਦਿਆ ਕਰੋ ਨਾਲ ਨਾਲ ਵੀਰੇ, ਧੰਨਵਾਦ। ਸਾਰਿਆਂ ਭਰਾਵਾਂ ਤੇ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ ਜੀ। ਬਹੁਤ ਮਿਹਰਬਾਨੀ ਵੀਰੇ, ਧੰਨਵਾਦ, ਧੰਨਵਾਦ ਤੁਹਾਡਾ। ਹਿੰਦੀ ਜਾਂ ਪੰਜਾਬੀ ਚ ਕਮੈਂਟ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ। ਮੈਂ ਦਿੱਲੀ ਤੋਂ ਹਾਂ, ਕਦੇ ਕਦੇ ਆ ਕੇ ਦੇਖਦਾ ਹਾਂ। ਚਲੋ ਮਿਹਰਬਾਨੀ ਵੀਰੇ, ਧੰਨਵਾਦ। ਅੱਛਾ, ਦਿੱਲੀ ਵਾਲੇ ਹੋ। ਉਹ ਦੂਜੇ ਚੈਨਲ ਤੇ ਆਉਂਦੇ ਹੁੰਦੇ ਸੀ ਤੁਸੀਂ, ਉਹਨਾਂ ਕੁਝ ਬਲੌਕ ਮਾਰ ਗਿਆ ਸੀ ਮੇਰਾ ਚੈਨਲ ਤੇ ਤਾਂ ਕਰਕੇ ਉਹ ਕੰਪਲੇਂਟ ਲਿਖੀ ਹੋਈ ਆ YouTube ਨੂੰ, ਤਿੰਨ ਮਹੀਨੇ ਨੱਬੇ ਦਿਨ ਚਲਾਣਾ ਨਹੀਂ ਆਪਾਂ। ਫਿਰ ਉੱਥੋਂ ਹੌਲੀ ਹੌਲੀ ਫਿਰ ਇਹ ਹੋ ਜਾਊਗਾ ਸੈੱਟ ਨਾ, ਨੱਬੇ ਦਿਨਾਂ ਬਾਅਦ ਉਹ ਫੇਰ ਚਲਾਵਾਂਗੇ। ਮੈਂ ਕਿਹਾ ਇੱਕ ਵਾਰੀ ਯਾਰਾਂ ਦੋਸਤਾਂ ਨਾਲ ਦੁੱਖ ਸੁੱਖ ਸਾਂਝਾ ਕਰ ਲਈਏ। ਅੱਛਾ, ਦਿੱਲੀ ਤੋਂ। ਬਾਰਿਸ਼ ਕਿੱਦਾਂ ਉੱਥੇ? ਬਾਰਿਸ਼ ਦਾ ਮੌਸਮ ਕਿਵੇਂ ਆ? ਇੱਧਰ ਬਣਿਆ ਪਿਆ ਸਾਡੇ, ਪਾਣੀ ਬਹੁਤ ਆ ਗਿਆ। Thank you, ਦੋ ਲਾਈਕ ਆ ਗਏ ਵੀਰੇ, ਮਿਹਰਬਾਨੀ, ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਚੰਗੀ ਗੱਲ, ਆਉਣਾ ਚਾਹੀਦਾ ਵੀਰੇ। ਹਾਂ, ਮਿਹਰਬਾਨੀ। ਹੋਰ ਨਵੀਂ ਤਾਜੀ ਸੁਣਾ ਦਿਓ ਤੁਸੀਂ ਗੱਲਾਂ ਬਾਤਾਂ। ਸਾਰਿਆਂ ਦਾ ਫੈਮਿਲੀ ਪਰਿਵਾਰ ਠੀਕ ਆ? ਧੰਨਵਾਦ, ਦੋ ਲਾਈਵ ਇਹਨੇ ਦੋ ਲਾਈਕ ਨੇ, ਬਹੁਤ ਮਿਹਰਬਾਨੀ ਆ। ਹੋਰ ਨਵੀਂ ਤਾਜੀ ਸੁਣਾ ਦਿਓ ਵੀਰੇ, ਕਿੱਦਾਂ? ਧੰਨਵਾਦ, ਧੰਨਵਾਦ ਤੁਹਾਡਾ ਲਾਈਵ ਤੇ ਆਉਣ ਦੀ ਮਿਹਰਬਾਨੀ। ਇੱਥੇ ਬੱਦਲਵਾਈ ਬਣੀ ਹੋਈ ਆ ਵੀਰੇ। ਹਾਂ, ਕਿਉਂਕਿ ਪਾਣੀ ਬਹੁਤ ਆ ਗਿਆ ਇੱਥੇ। ਆਪਣਾ ਬਾਰਡਰ ਏਰੀਆ ਫਾਜ਼ਿਲਕਾ, ਸੱਤ ਕਿਲੋਮੀਟਰ ਇੱਧਰ ਜਿੱਧਰ ਮੈਂ ਹੱਥ ਕੀਤਾ ਹੈ ਇਹਨੂੰ, ਇੱਧਰ ਪਾਣੀ ਬਹੁਤ ਆਇਆ ਹੋਇਆ ਹੈ। ਹਰੀਕੇ ਹੈਡ ਤੇ ਸੁਲਤਾਨਪੁਰ, ਤਰਨਤਾਰਨ ਸਾਹਿਬ, ਉਧਰ ਸੋਲਾਂ ਸਤਾਰਾਂ ਪਿੰਡ ਡੁੱਬ ਗਏ ਆ ਪਾਣੀ ਨਾਲ। ਪਾਣੀ ਛੇ ਛੇ ਫੁੱਟ ਹੈਗਾ ਉਧਰ। ਬਾਕੀ ਵਾਹਿਗੁਰੂ ਮਿਹਰ ਕਰੇ। ਹਾਂ, ਧੰਨਵਾਦ, ਬੜੀ ਮਿਹਰਬਾਨੀ ਵੀਰੇ, ਤੁਸੀਂ ਸੁਣਾਓ ਗੱਲਾਂ ਬਾਤਾਂ ਕਿੱਦਾਂ? ਕੋਈ ਗੱਲ ਨਹੀਂ ਬਾਈ, ਫਿਰ ਉਹ ਦੁਨੀਆਦਾਰਾ ਪ੍ਰਮਾਤਮਾ ਜਿਵੇਂ ਨੂੰ ਚੰਗਾ ਲੱਗਦਾ ਹਨਾ। ਪੰਜ ਲਾਈਵ ਤੇ ਵੀਰੇ ਨਾਲ ਨਾਲ ਧੰਨਵਾਦ ਤੁਹਾਡਾ। ਇੱਕ ਵੀਰ ਦਿੱਲੀ ਤੋਂ ਹੈ। ਨਾਲ ਨਾਲ ਕਮੈਂਟ ਤੇ ਲਾਈਕ ਕਰ ਦਿਆ ਕਰੋ, ਮਿਹਰਬਾਨੀ। ਧੰਨਵਾਦ, ਧੰਨਵਾਦ ਤੁਹਾਡਾ। ਬਹੁਤ ਮਿਹਰਬਾਨੀ ਵੀਰੇ, ਹੋਰ ਸੁਣਾਓ ਗੱਲਾਂ ਬਾਤਾਂ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ ਲਾਈਵ ਤੇ ਆਉਣ ਦੀ ਮਿਹਰਬਾਨੀ। ਬਾਬਾ ਨਾਨਕ ਜੀ ਚੜ੍ਹਦੀ ਕਲਾ ਰੱਖੇ। ਧੰਨਵਾਦ ਵੀਰੇ, ਬਹੁਤ ਮਿਹਰਬਾਨੀ। ਉਹਦੀ ਮਿਹਰ ਬਾਬੇ ਨਾਨਕ ਜੀ ਦੀ, ਸ਼ੁਕਰਾਨਾ। ਬਹੁਤ ਬਹੁਤ ਮਿਹਰਬਾਨੀ, ਤੁਸੀਂ ਲਾਈਵ ਤੇ ਆਏ ਜੀ, ਦੁੱਖ ਸੁੱਖ ਸਾਂਝਾ ਕਰ ਰਹੇ ਜੀ ਵੀਰੇ। ਧੰਨਵਾਦ ਤੁਹਾਡਾ। ਹੋਰ ਸੁਣਾਓ ਗੱਲਾਂ ਬਾਤਾਂ 'ਚ। ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਬਾਬਾ ਨਾਨਕ ਜੀ ਚੜ੍ਹਦੀ ਕਲਾ ਰੱਖੇ। ਧੰਨਵਾਦ, ਧੰਨਵਾਦ। ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਅੱਗੇ ਅਰਦਾਸ ਕਰਦੇ ਬਾਬਾ ਨਾਨਕ ਜੀ ਚੜ੍ਹਦੀ ਕਲਾ ਰੱਖੇ। ਧੰਨਵਾਦ। ਦੋ ਲਾਈਵ ਤੇ ਆ, ਲਾਈਕ ਤੇ ਕਮੈਂਟ ਕਰਦਿਆ ਕਰੋ। ਕਿੱਦਾਂ ਸਾਰੇ ਭਰਾ, ਤੁਸੀਂ ਠੀਕ? ਤਿੰਨ ਆ ਗਏ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਲਾਈਵ ਤੇ ਆਉਣ ਦੀ ਮਿਹਰਬਾਨੀ। ਧੰਨਵਾਦ, ਧੰਨਵਾਦ ਤੁਹਾਡਾ। ਬਹੁਤ ਬਹੁਤ ਮਿਹਰਬਾਨੀ।
ਚਾਰ ਆ ਗਏ ਲਾਈਵ ਤੇ, ਬਾਬਾ ਨਾਨਕ ਜੀ ਚੜ੍ਹਦੀ ਕਲਾ ਰੱਖੇ।